ਪਤਨੀ ਬਲਜਿੰਦਰ ਸਿੰਘ, ਰਣਧੀਰ ਸਿੰਘ ਸਰਪੰਚ ਬਠੋਈ ਖੁਰਦ ਜੀ ਦੀ ਬੇਟੀ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ।
ਕੁਰਾਲੀ ਜ਼ੋਨ ਤੋਂ ਕਾਮਯਾਬ ਬਣਾਓ। ਇਹਨਾਂ ਦੀ ਕਾਮਯਾਬੀ ਆਪਣੇ ਬਲਾਕ ਦੀ, ਆਪਣੇ ਪਿੰਡਾਂ ਦੀ ਕਾਮਯਾਬੀ ਹੋਊਗੀ। ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਆਉਣ ਵਾਲੀ 14 ਤਰੀਕ ਨੂੰ, ਦਿਨ ਐਤਵਾਰ, ਝਾੜੂ ਵਾਲਾ ਬਟਨ ਦਬਾਇਓ ਤੇ ਆਪਣੇ ਸੂਝਵਾਨ ਵੋਟਰ ਹਰਪ੍ਰੀਤ ਕੌਰ ਨੂੰ ਭਾਰੀ ਵੋਟਾਂ ਨਾਲ ਜਿਤਾਓ। ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ।
ਆਪਣੀ ਹੋਂਦ ਬਣਾਏ ਰੱਖਣ ਲਈ ਸੰਘਰਸ਼ ਬਹੁਤ ਜ਼ਰੂਰੀ ਆ। ਉਹ ਕਦੀ ਕਾਮਯਾਬ ਨਹੀਂ ਹੁੰਦੇ ਜਿਹੜੇ ਜਾਂ ਤਾਂ ਸੰਘਰਸ਼ ਸ਼ੁਰੂ ਹੀ ਨਹੀਂ ਕਰਦੇ ਜਾਂ ਤੋੜ ਸਿਰੇ ਤੱਕ ਨਹੀਂ ਕਰਦੇ। ਨਾਲੇ ਹਾਰ ਉਸ ਵੇਲੇ ਇਨਸਾਨ ਦੀ ਹੁੰਦੀ ਆ ਜਿਸ ਵੇਲੇ ਅਸੀਂ ਹਾਰ ਮੰਨ ਲੈਂਦੇ ਹਾਂ। ਸੋ ਸੰਘਰਸ਼ ਨੂੰ ਕਦੇ ਵਿਚਾਲੇ ਨਹੀਂ ਛੱਡਣਾ। ਸਾਡੇ ਤਿੰਨਾਂ ਵੀਰਾਂ ਵੱਲੋਂ ਨਵੇਂ ਖਿੜਦੇ ਫੁੱਲਾਂ ਦੇ ਨਾਂ ਇੱਕ ਗੀਤ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਬਾਹਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਬਾਹਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਲਿਖ ਲਿਖਦੇ ਵਾ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਲਿਖ ਲਿਖਦੇ ਵਾ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਬਦਲ ਕੇ ਹਟਾਂਗੇ।
ਹਵਾਵਾਂ ਦੇ ਵੀ ਰੁੱਖ ਲਾ ਕੇ ਸੋਚਾਂ ਨੂੰ ਉਕਾਬਾਂ ਵਾਲੇ ਥੰਮ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਉਹ ਰਾਂਝਾ ਨਹੀਂ ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ।
ਜਾ ਕੇ ਦਾਨਾ ਬਾਦ ਸੌਂਦਾ ਕਿਵੇਂ ਟੁੱਟ ਜਾਂਦੇ ਤੀਰ।
ਉਹ ਰਾਂਝਾ ਨਹੀਂ ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ।
ਜਾ ਕੇ ਦਾਨਾ ਬਾਦ ਸੌਂਦਾ ਕਿਵੇਂ ਟੁੱਟ ਜਾਂਦੇ ਤੀਰ।
ਆਪਣੇ ਹੱਥਾਂ ਦੇ ਨਾਲ ਲਿਖੋ ਤਕਦੀਰ, ਲੱਗੇ ਲਿਖਣ ਦਲੇਰਾਂ ਵਾਲਾ ਢੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਗਿੱਲ ਰੌਂਦੇ ਆ ਹਜ਼ਾਰਾਂ ਅੱਗੇ ਕੱਲੇ ਜਿਹੜੇ ਖੜੇ।
ਇਤਿਹਾਸ ਵਿੱਚ ਕੋਕੇ ਉਹਨਾਂ ਬੰਦਿਆਂ ਨੇ ਜਿਹੜੇ।
ਗਿੱਲ ਰੌਂਦੇ ਆ ਹਜ਼ਾਰਾਂ ਅੱਗੇ ਕੱਲੇ ਜਿਹੜੇ ਖੜੇ।
ਇਤਿਹਾਸ ਵਿੱਚ ਕੋਕੇ ਉਹਨਾਂ ਬੰਦਿਆਂ ਨੇ ਜਿਹੜੇ।
ਚੰਨਾਂ ਤੇ ਤਾਰਿਆਂ ਤੋਂ ਵੱਡੇ ਨੇ ਉਹ ਖਾਬ, ਕਦੇ ਦਿਲਾਂ ਵਾਲੇ ਦਾਇਰੇ ਨਾ ਤੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਦਿਲੋਂ ਧੰਨਵਾਦ ਤੁਹਾਡੇ ਪਿਆਰ ਲਈ।
ਸਾਹਿਬਾਨ ਤੋਂ ਵੱਧ ਤੋਂ ਵੱਧ ਗ੍ਰਾਂਟਾਂ ਲੈ ਸਕੋ।